ਵਿੱਚ ਠੰਡੀਆ ਹਵਾਵਾਂ ਤੇ ਬਰਸਾਤ ਹੋ ਰਹੀ ਹੈ, ਲੋਕਾਂ ਨੂੰ ਗਰਮੀ ਤੋਂ ਇਸ ਤਰ੍ਹਾਂ ਰਾਹਤ ਮਿਲੀ ਹੈ ਤੇ 2 ਦਿਨ ਤੋਂ ਇਹ ਮੌਸਮ ਜਿਹੜਾ ਦੇਖਣ ਨੂੰ ਮਿਲ ਰਿਹਾ, ਜਿਸ ਦੇ ਕਰਕੇ ਗਰਮੀ ਦੇ ਵਿੱਚ ਵਾਧਾ ਹੋਣ ਤੋਂ ਰੁਕਾਵਟ ਹੋਇਆ ਅਤੇ ਲੋਕਾਂ ਨੂੰ ਇਸ ਮੌਸਮ ਦੇ ਵਿੱਚ ਰਾਹਤ ਮਿਲੀ ਹੈ। ਤਰਨਤਾਰਨ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਤਰਨਤਾਰਨ ਦੇ ਵਿੱਚ ਠੰਡੀਆ ਹਵਾਵਾਂ ਤੇ ਬਰਸਾਤ ਦਾ ਸਿਲਸਿਲਾ ਜਾਰੀ ਹੈ। ਤਰਨਤਾਰਨ ਦੇ ਵਿਖੇ ਲੋਕਾਂ ਨੂੰ ਇਸ ਉਮਸ ਭਰੀ ਗਰਮੀ ਤੋਂ ਜਿਹੜੀ ਹੈ ਰਾਹਤ ਮਿਲੀ ਹੈ। ਦੱਸਦੇ ਕਿ ਤਰਨਤਾਰਨ ਦੇ ਵਿਖੇ ਲਗਾਤਾਰ 2 ਦਿਨ ਤੋਂ ਅਜਿਹਾ ਮੌਸਮ ਜਿਹੜਾ ਹੈ ਬਣਿਆ ਹੋਇਆ ਹੈ।
ਅੱਜ ਦਾ ਮੌਸਮ ਜੀ ਵਾਹਿਗੁਰੂ ਦਾ ਸ਼ੁਕਰ ਹੈ ਜੀ, ਬਹੁਤ ਗਰਮੀ ਪੈ ਰਹੀ ਸੀ ਅੱਜ ਤੇ ਮਤਲਬ ਧਾਰ ਬਾਰਿਸ਼ ਹੋ ਰਹੀ ਹੈ, ਬਹੁਤ ਵਧੀਆ ਲੱਗ ਰਿਹਾ, ਠੰਡਾ ਮੌਸਮ ਹੋਇਆ ਜੀ। ਇਹ ਹੈ ਹਾਂਜੀ, ਉਹ ਲੋਕੀ ਕਈ ਪੈਸੇ ਬਹੁਤ ਖਰਚਦੇ ਬਾਹਰ ਜਾ ਕੇ ਪਹਾੜੀ ਇਲਾਕਿਆਂ 'ਚ ਇਹੋ ਜਿਹਾ ਮੌਸਮ ਵੇਖਣ ਜਾਂਦੇ ਆ, ਆਪਾਂ ਨੂੰ ਤਾਂ ਰੱਬ ਨੇ ਇੱਥੇ ਦਿਖਾਇਆ ਹੋਇਆ ਜੀ।
ਤੇ ਜੇਕਰ
ਕਾਫੀ ਫਰਕ ਪੈਂਦਾ ਜੀ, ਲੋਕੀ ਬਾਹਰ ਨਹੀਂ ਆਉਂਦੇ ਜੀ ਗਰਮੀ ਨਾਲ ਤੇ ਆਪ ਤੋਂ ਵੀ ਨਹੀਂ ਹੁੰਦਾ ਕੰਮ, ਧੁੱਪ 'ਚ ਖਲੋਤਾ ਨਹੀਂ ਜਾਂਦਾ ਜੀ।
ਅੱਜ ਕਿਸ ਤਰ੍ਹਾਂ ਲੱਗ ਰਿਹਾ?
ਅੱਜ ਬਹੁਤ ਵਧੀਆ ਜੀ ਲੱਗ ਰਿਹਾ, ਠੰਡਾ ਜੀ।
ਬਹੁਤ ਵਧੀਆ ਲੱਗ ਰਿਹਾ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਰਿੰਦਰ ਸਿੰਘ ਸ਼ਕਤੀ।
ਵਰਿੰਦਰ ਸਿੰਘ ਸ਼ਕਤੀ ਜੀ, ਕਿਸ ਤਰ੍ਹਾਂ ਮੌਸਮ ਅੱਜ ਦਾ?
ਬਹੁਤ ਵਧੀਆ ਜੀ, ਇੰਜੋਏ ਕਰ ਰਹੇ ਹਾਂ ਜੀ। ਗਰਮੀ ਬਹੁਤ ਜ਼ਿਆਦਾ ਸੀ ਪਹਿਲਾਂ, ਹੁਣ ਬਾਰਿਸ਼ ਹੋ ਗਈ ਹੈ ਤੇ ਉੱਤੋਂ ਅੱਜ ਸੰਡੇ ਆ, ਸੰਡੇ ਦੀ ਛੁੱਟੀ ਕਰਾਂਗੇ, ਰੈਸਟ ਕਰਾਂਗੇ, ਬੱਚਿਆਂ ਨਾਲ ਇੰਜੋਇਮੈਂਟ ਕਰਾਂਗੇ ਜੀ।
ਕਿੰਨੀ ਕੁ ਬਾਰਿਸ਼ ਹੋ ਰਹੀ ਹੈ?
ਹਲਕੀ ਹਲਕੀ ਹੋ ਰਹੀ ਹੈ, ਬਸ ਮੌਸਮ ਬਹੁਤ ਜ਼ਿਆਦਾ ਵਧੀਆ ਆਇਆ ਜੀ। ਇਹ ਤੇ ਸ਼ਿਮਲਾ ਬਣਿਆ ਪਿਆ ਆਪਣੇ ਪੰਜਾਬ ਦੇ ਵਿੱਚ ਇਸ ਟਾਈਮ ਜੀ। ਹਾਂਜੀ ਜੀ, ਇਸ ਤਰ੍ਹਾਂ ਹੀ ਬਾਰਿਸ਼ ਦੇ ਵਿੱਚ ਕੰਮ ਵੀ ਹੋ ਸਕਦਾ ਹੈ ਹਰੇ ਤੇ ਇੰਜੋਇਮੈਂਟ ਵੀ ਹੋ ਸਕਦੀ ਹੈ ਜੀ।
ਇਹੋ ਜਿਹੇ ਮੌਸਮ ਕਹਿੰਦੇ ਪਹਾੜੀ ਇਲਾਕੇ ਦੇਖਣ ਜਾਈਦਾ ਵਾ।
ਜੀ ਜ਼ਰੂਰ ਜ਼ਰੂਰ, ਇਹੋ ਜਿਹਾ ਮੌਸਮ ਵੇਖਣ ਵਾਸਤੇ ਬਾਹਰ ਜਾਣਾ ਪੈਂਦਾ, ਆਪਣੇ ਪੰਜਾਬ 'ਚ ਇਹੋ ਜਿਹਾ ਮੌਸਮ ਆ ਗਿਆ ਹੈ ਜੀ। ਹੁਣ ਪੰਜਾਬ ਵੀ ਆਪਣਾ ਪਹਾੜੀ ਇਲਾਕਾ ਬਣ ਗਿਆ ਹੈ ਜੀ।
ਜੇ ਅਗਰ ਗਰਮੀ ਹੁੰਦੀ ਤੇ ਕਿੰਨਾ ਕੰਮ ਕਾਜ ਖਰਾਬ ਹੁੰਦਾ ਤੁਹਾਡਾ?
ਗਰਮੀ ਦੇ ਵਿੱਚ ਕੰਮ ਨਹੀਂ ਹੁੰਦਾ ਜੀ, ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਤੇ ਗਰਮੀ 'ਚ ਕੰਮ ਕੋਈ ਨਹੀਂ ਹੁੰਦਾ। ਸੋ ਬਾਰਿਸ਼ ਹੋ ਗਈ, ਮੌਸਮ ਠੰਡਾ ਆ ਗਿਆ ਤੇ ਕਾਫੀ ਰਾਹਤ ਮਿਲ ਗਈ ਹੈ।